ਸਿੱਖ ਪੰਥ ਦੀ ਮਹਾਨ ਹਸਤੀ diwan todar Mal ji ਦੀ ਜਹਾਜ਼ ਹਵੇਲੀ ਨੂੰ ਉਸਾਰਨ ਦੇ ਲਈ diwan todar Mal ਵਿਰਾਸਤ ਫਾਊਂਡੇਸ਼ਨ ਤੇ ਪੰਜਾਬ ਸਰਕਾਰ ਹੁਣ ਉਸ ਦੀ ਸਾਂਭ ਸੰਭਾਲ ਲਈ ਪੱਬਾਂ ਭਾਰ ਹੋਈ ਹੈ। ਉਹਨਾਂ ਵੱਲੋਂ diwan todar Mal ji ਦੀ ਜੋ ਵਿਰਾਸਤ ਦੀ ਪੁਰਾਣੀ ਦਿੱਖ ਬਹਾਲ ਕਰਨ ਦੇ ਲਈ ਇਸ ਹਵੇਲੀ ਨੂੰ ਵਿਕਸਿਤ ਕੀਤਾ ਜਾ ਰਿਹਾ ਹੈ। ਅਜਿਹੇ ਵਿੱਚ ਪੰਜਾਬ ਸਰਕਾਰ ਵੱਲੋਂ ਹਰ ਤਰ੍ਹਾਂ ਦੇ ਸਹਿਯੋਗ ਜਿਹੜੇ ਨੇ ਉਹ ਦੇਣ ਦਾ ਭਰੋਸਾ ਵੀ ਦਿੱਤਾ ਜਾ ਰਿਹਾ। ਕਾਰਜ ਨੂੰ ਪੂਰਾ ਕਰਨ ਦੇ ਲਈ ਵਿਧਾਇਕ ਲਖਬੀਰ ਸਿੰਘ ਰਾਏ ਵੱਲੋਂ diwan todar Mal ji ਦੀ ਜਹਾਜ਼ੀ ਹਵੇਲੀ ਵਿਖੇ diwan todar Mal ji ਦੇ ਵਿਰਾਸਤ ਫਾਊਂਡੇਸ਼ਨ ਪੰਜਾਬ ਦੇ ਅਹੁਦੇਦਾਰਾਂ ਨਾਲ ਮੀਟਿੰਗ ਕੀਤੀ ਗਈ ਹੈ ਤੇ ਇਸ ਮੌਕੇ ਤੇ ਉਹਨਾਂ ਨੇ ਜਹਾਜ਼ੀ ਹਵੇਲੀ ਦਾ ਜੋ ਜਾਇਜ਼ਾ ਵੀ ਲਿਆ, ਤਾਂ ਉਹਨਾਂ ਨੇ ਕਿਹਾ ਕਿ ਸਾਡੇ ਜੋ ਰਹਿਬਰਾਂ ਵੱਲੋਂ ਇਹ ਮਹਾਨ ਕੁਰਬਾਨੀਆਂ ਕੀਤੀਆਂ ਗਈਆਂ ਹਨ, ਇਤਿਹਾਸ ਵਿੱਚ ਦਰਜ ਹੈ। ਜਿੱਥੇ ਇਤਿਹਾਸ ਦੇ ਵਿੱਚ ਇਹ ਸਾਰੀਆਂ ਸ਼ਹਾਦਤਾਂ ਦਰਜ ਹੋਈਆਂ ਨੇ, ਉੱਥੇ ਹੀ ਸਾਨੂੰ ਉਹਨਾਂ ਦੀਆਂ ਨਿਸ਼ਾਨੀਆਂ ਨੂੰ ਸੰਭਾਲ ਕੇ ਰੱਖਣ ਦੀ ਲੋੜ ਹੈ। ਅਸੀਂ ਆਪਣੀ ਜੋ ਨੌਜਵਾਨ ਪੀੜ੍ਹੀ ਨੂੰ ਇਹ ਸਭ ਦਿਖਾ ਕੇ ਜਾਗਰੂਕ ਕਰਾਂਗੇ ਅਤੇ ਉਹਨਾਂ ਦੇ ਦਿੱਤੇ ਹੋਏ ਜਾਂ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਕਰਾਂਗੇ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਇਸ ਕਾਰਜ ਨੂੰ ਪੂਰਾ ਕਰਨ ਦੇ ਲਈ ਹਰ ਤਰ੍ਹਾਂ ਦਾ ਸਹਿਯੋਗ ਜਿਹੜਾ ਆ ਉਹ ਦਿੱਤਾ ਜਾ ਰਿਹਾ ਹੈ ਤੇ ਇਹ ਵਿਰਾਸਤੀ ਸਥਾਨ ਨੂੰ ਹੋਰ ਆਕਰਸ਼ਿਤ ਬਣਾਉਣ ਦੇ ਲਈ ਜਿਹੜੇ ਨੇ ਖੁੱਲ੍ਹੇ ਰਸਤੇ ਬਣਾਏ ਜਾਣਗੇ ਅਤੇ ਸੰਗਤਾਂ ਦੇ ਲਈ ਇਹ ਦਰਸ਼ਨ ਲਈ ਇਸ ਦੀ ਸਹੂਲਤ ਜਿਹੜੀ ਹੈ ਉਹ ਦਿੱਤੀ ਜਾਏਗੀ।
ਅੱਜ ਅਸੀਂ ਸਾਡੀ ਜਿਹੜੀ ਮਹਾਨ ਧਰੋਹਰ ਹੈ, ਜਹਾਜ਼ ਹਵੇਲੀ ਕਹਿੰਦੇ ਇਹਨੂੰ, diwan todar Mal ਦੀ ਹਵੇਲੀ, ਉੱਥੇ ਖੜ੍ਹੇ ਆ। diwan todar Mal ਜਿਹੜੀ ਫਾਊਂਡੇਸ਼ਨ ਹੈ, ਉਹਦੇ ਵੱਲੋਂ ਇਹ ਇੱਕ ਸਾਰਾ ਕਾਰਜ ਕਰਿਆ ਜਾ ਰਿਹਾ ਅੰਡਰ ਹਾਈ ਕੋਰਟ ਦੀ ਆਬਜ਼ਰਵੇਸ਼ਨ ਦੇ ਨਾਲ, ਅਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਹੋ ਰਿਹਾ। ਸਾਡੇ ਸਤਿਕਾਰਯੋਗ ਸ਼ਖਸੀਅਤਾਂ ਖੜ੍ਹੀਆਂ ਨੇ, ਜਿਨ੍ਹਾਂ ਦੀ ਤਲਾਨੀ ਤੋਂ ਬਾਠ ਸਾਹਿਬ ਖੜ੍ਹੇ, ਸਾਡੇ ਪ੍ਰਧਾਨ ਜੀ। ਇਹਨਾਂ ਦੀ ਬਦੌਲਤ ਇਹ ਜਿਹੜਾ ਕੰਮ ਹੈ ਬੜੇ ਚੰਗੇ ਤਰੀਕੇ ਨਾਲ, ਔਰ ਜਿਹੜੀ ਦਿੱਖ ਹੈ ਸਾਡੀ diwan todar Mal ਦੀ ਹਵੇਲੀ ਦੀ, ਉਹ ਉਹੀ ਰਹੂਗੀ। ਅਤੇ ਆ ਬਾਹਰ ਤੁਸੀਂ ਦੇਖ ਰਹੇ ਆ, ਹਾਈ ਕੋਰਟ ਦੇ ਵਿੱਚ ਇੱਕ ਕੇਸ ਪੈਂਡਿੰਗ ਹੈ ਅਤੇ ਉਹਨਾਂ ਦੀ ਡਾਇਰੈਕਸ਼ਨ ਨਾਲ ਹੋ ਰਿਹਾ। ਅਸੀਂ ਅੱਜ ਇਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਜੋ ਵੀ ਮਦਦ ਚਾਹੀਦੀ ਹੈ ਉਹਦੇ ਲਈ ਆਏ ਹਾਂ। ਸਾਡੇ ਨਾਲ ਸਾਡੇ ਤਹਿਸੀਲਦਾਰ ਸਾਹਿਬ, ਅਸੀਂ ਇੱਥੇ ਰਸਤੇ ਚੈੱਕ ਕੀਤੇ ਨੇ, ਹੋਰ ਜਿਹੜਾ ਅੱਗੇ ਕੁਛ ਕਰ ਸਕਦੀ ਹੈ ਪੰਜਾਬ ਸਰਕਾਰ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਸਖਤ ਨਿਰਦੇਸ਼ ਨੇ ਕਿ ਪੂਰਾ ਕੋਆਪਰੇਟ ਕਰਕੇ ਜੋ ਵੀ ਲੋੜ ਹੈ ਸਾਡੇ ਫਾਊਂਡੇਸ਼ਨ ਨੂੰ ਅਸੀਂ ਇਹਨਾਂ ਨੂੰ ਦਈਏ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪੰਜਾਬ ਸਰਕਾਰ ਵੱਲੋਂ ਜੋ ਵੀ ਸਾਨੂੰ ਕਰਨਾ ਪਿਆ ਇਸ ਵਿਰਾਸਤ ਹਵੇਲੀ ਲਈ, ਜਿਹੜੀ ਕਿ ਪੁਰਾਣੀ ਦਿੱਖ ਅਸੀਂ ਬਹਾਲ ਕਰਕੇ ਉਸ ਤਰ੍ਹਾਂ ਹੀ ਬਣਾਉਣੀ ਆ, ਉਹਦੇ ਲਈ ਜੋ ਬਾਹਰ ਸਾਨੂੰ ਕਰਨਾ ਪਿਆ ਟਰੈਫਿਕ ਦਾ ਜਾਂ ਸੜਕਾਂ ਦਾ, ਉਹ ਸਾਰਾ ਪੰਜਾਬ ਸਰਕਾਰ ਕਰੂਗੀ, ਇਹ ਮੈਂ ਵਿਸ਼ਵਾਸ ਦਿਵਾਉਣਾ।
ਹਾਂਜੀ, ਦਾਸ ਬਹਾਦਰ ਸਿੰਘ ਵਿਰਾਸਤ diwan todar Mal ਵਿਰਾਸਤੀ ਫਾਊਂਡੇਸ਼ਨ ਵੱਲੋਂ ਇਹ ਸੂਚ ਇਨਫੋਰਮੇਸ਼ਨ ਦੇਣਾ ਚਾਹੁੰਦਾ ਆਪ ਜੀ ਸਾਰਿਆਂ ਨੂੰ ਕਿ ਇਹ ਕਾਰਜ ਹਜੇ ਸ਼੍ਰੋਮਣੀ ਕਮੇਟੀ ਅਤੇ ਪੰ- ਪੰਜਾਬ ਸਰਕਾਰ ਅਤੇ ਪੁਰਾਤਨ ਵਿਭਾਗ, ਇਹ ਤਿੰਨਾਂ ਦੇ ਸ- ਦੇ ਸਹਿਯੋਗ ਨਾਲ ਹੋ ਰਿਹਾ, ਜਿਹਦੇ ਵਿੱਚ ਹਜੇ ਸਾਨੂੰ ਕੁਝ ਪਰਮਿਸ਼ਨਾਂ ਹੋਰ ਚਾਹੀਦੀਆਂ, ਉਹਦੀ ਅਸੀਂ ਇੰਤਜ਼ਾਰ ਕਰ ਰਹੇ ਹਾਂ। ਜਿੱਦਣ ਪਰਮਿਸ਼ਨਾਂ ਹੋ ਜਾਂਦੀਆਂ, ਉਦੋਂ ਤੋਂ ਅਸੀਂ ਦੋ ਸਾਲ ਦਾ ਸਮੇਂ ਜਿਹੜਾ ਲੈ ਕੇ ਚੱਲ ਰਹੇ ਹਾਂ ਕਿ ਦੋ ਸਾਲ ਦੇ ਵਿੱਚ ਵਿੱਚ ਜਿਹੜੀ ਹੈਗੀ ਆ ਹਵੇਲੀ ਦੀ ਅ, ਜਿਹੜੀ ਪੁਰਾਤਨ ਲੁੱਕ, ਉਹ ਸਾਰਾ ਕੁਝ ਤਿਆਰ ਕਰਕੇ ਅਸੀਂ ਸੰਗਤਾਂ ਦੇ ਸਪੁਰਦ ਕਰ ਸਕਦੇ ਹਾਂ ਜੀ।
ਅੱਛਾ, ਹੁਣ ਕੋਈ ਦਿੱਕਤ ਤਾਂ ਨਹੀਂ ਹੈ ਜਿਹਦੇ ਲਈ ਤੁਹਾਨੂੰ ਕੋਈ ਤੁਹਾਡੀ ਡਿਮਾਂਡ ਹੋਵੇ?
ਹਜੇ ਸਾਨੂੰ ਜੀ ਪਰਮਿਸ਼ਨਾਂ ਹੋਰ ਚਾਹੀਦੀਆਂ, ਸ਼੍ਰੋਮਣੀ ਕਮੇਟੀ ਵੱਲੋਂ ਵੀ ਔਰ ਪੁਰਾਤਨ ਵਿਭਾਗ ਵੱਲੋਂ।
ਉਹਦੇ ਵੱਲੋਂ ਸਹਿਯੋਗ ਮਿਲ ਰਿਹਾ ਪੂਰਾ?
ਹਾਂਜੀ, ਮਿਲ ਰਿਹਾ ਜੀ।
ਪੰਜਾਬ ਸਰਕਾਰ ਵੱਲੋਂ ਸਹਿਯੋਗ?
ਪ- ਪੰਜਾਬ ਸਰਕਾਰ ਵੱਲੋਂ ਪੂਰਾ ਭਰਪੂਰ ਸ- ਸਹਿਯੋਗ ਮਿਲ ਰਿਹਾ ਜੀ।